ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਫਿਲਾਸਫੀ ਦੀ ਦੁਨੀਆ ਦੇ ਇਸ ਵਿੱਚ ਭਾਰਤੀ ਦਰਸ਼ਨ ਦਾ ਆਰੰਭ ਅਤੇ ਵਿਕਾਸ ਦਾ ਵਰਗੀਕਰਨ, Origin and development of Indian philosophy the classification ਤੇ ਥੋੜ੍ਹੀ ਅਸੀਂ ਗੱਲ ਕਰਾਂਗੇ। ਪੁਰਾਤਨ ਜਾਂ ਸ਼ੁਰੂਆਤੀ ਵਰਗ, ਐਂਸ਼ੀਅੰਟ ਇਨੀਸ਼ੀਅਲੀ ਕਲਾਸਿਸ। ਹੁਣ ਭਾਰਤੀ ਦਰਸ਼ਨ ਦੇ ਇਤਿਹਾਸ ਦੀ ਸ਼ੁਰੂਆਤ ਪੁਰਾਤਨ ਸਮੇਂ ਦੀ ਵਿਚਾਰਧਾਰਾ ਤੋਂ ਸ਼ੁਰੂ ਹੁੰਦੀ ਹੈ। ਵੇਦਾਂ ਨੂੰ ਨਾ ਕੇਵਲ ਭਾਰਤੀ ਦਰਸ਼ਨ ਬਲਕਿ ਦੁਨੀਆ ਦਾ ਸਭ ਤੋਂ ਪੁਰਾਣਾ ਸਾਹਿਤ ਮੰਨਿਆ ਗਿਆ ਹੈ। ਇਹਨਾਂ ਦਾ ਕਾਲ ਜਿਹੜਾ ਸੀ ਦੋ ਹਜ਼ਾਰ ਪੰਦਰਾਂ ਸੌ ਬੀ ਸੀ ਦੇ ਲਗਭਗ ਮੰਨਿਆ ਜਾਂਦਾ ਹੈ। ਵੇਦਾਂ ਤੋਂ ਇਲਾਵਾ ਭਾਰਤੀ ਸਭਿਅਤਾ ਅਤੇ ਸਾਹਿਤ ਦੇ ਪ੍ਰਮੁੱਖ ਸੂਤਰ ਦੋ ਮਹਾਕਾਵ ਰਮਾਇਣ ਅਤੇ ਮਹਾਭਾਰਤ ਵੀ ਇਸ ਵਰਗ ਵਿੱਚ ਆਉਂਦੇ ਆ। ਇਸ ਤੋਂ ਇਲਾਵਾ ਦੋਵੇਂ ਵੈਦਿਕ ਤੇ ਅਵੈਦਿਕ ਪ੍ਰਣਾਲੀਆਂ ਨੂੰ ਵੀ ਅਸੀਂ ਇਸ ਵਰਗ ਦੇ ਵਿੱਚ ਸ਼ਾਮਲ ਕਰ ਸਕਦੇ ਹਾਂ। ਫਿਰ ਇਹਨਾਂ ਵਰਗਾਂ ਦੇ ਅੱਗੇ ਕੁਝ ਉਪਵਰਗ ਵੀ ਹੁੰਦੇ ਆ। ਹੁਣ ਅਗਰ ਵੈਦਿਕ ਕਾਲ ਦੀ ਗੱਲ ਕਰੀਏ ਤੇ ਜਿਹੜਾ ਵੈਦਿਕ ਪੀਰੀਅਡ ਸੀ ਉਹ ਦੋ ਹਜ਼ਾਰ ਛੇ ਸੌ ਬੀ ਸੀ। ਵੈਦਿਕ ਕਾਲ ਭਾਰਤੀ ਦਰਸ਼ਨ ਦੇ ਇਤਿਹਾਸ ਦੇ ਉਸ ਸਮੇਂ ਨੂੰ ਕਹਿੰਦੇ ਆ ਜਿਸ ਸਮੇਂ ਵੇਦਾਂ ਦੀ ਰਚਨਾ ਹੋਈ ਹੈ। ਹਾਲਾਂਕਿ ਇਹਦੀ ਐਗਜ਼ੈਕਟ ਡੇਟ ਨਹੀਂ ਪਤਾ ਹੈਗਾ। ਇਹ ਭਾਰਤੀ ਦਰਸ਼ਨ ਦੀ ਸ਼ੁਰੂਆਤ ਅਤੇ ਬਾਅਦ ਦੇ ਭਾਰਤੀ ਦਰਸ਼ਨ ਦਾ ਲਗਭਗ ਕਾਫੀ ਹਿੱਸਾ ਇਹਨਾਂ ਤੇ ਹੀ ਆਧਾਰਿਤ ਹੈ, ਯਾਨੀ ਕਿ ਉਹਨਾਂ ਨੂੰ ਹੀ ਲੈ ਕੇ ਅੱਗੇ ਕੁਝ ਗੱਲਾਂ ਲਿਖੀਆਂ ਗਈਆਂ ਨੇ। ਇਹਨਾਂ ਦਾ ਕਾਲ ਜਿਹੜਾ ਸੀ ਉਹ ਸਿੰਧੂ ਘਾਟੀ ਦੀ ਸੱਭਿਅਤਾ ਤੋਂ ਬਾਅਦ ਲਗਭਗ ਦੋ ਹਜ਼ਾਰ ਪੰਦਰਾਂ ਸੌ ਬੀ ਸੀ ਜਿਹੜਾ ਉਹ ਮੰਨਿਆ ਜਾਂਦਾ ਹੈ। ਇਹ ਵੇਦ ਗਿਣਤੀ ਦੇ ਵਿੱਚ ਹਨ ਚਾਰ: ਰਿਗਵੇਦ, ਸਾਮਵੇਦ, ਅਥਰਵਵੇਦ ਤੇ ਯਜੁਰਵੇਦ। ਇਹਨਾਂ ਵਿੱਚੋਂ ਰਿਗਵੇਦ ਕਾਫੀ ਚਰਚਾਯੋਗ ਹੈ। ਇਹਨਾਂ ਦੀ ਵੰਡ ਅਤੇ ਉਪਨਿਸ਼ਦਾਂ ਨਾਲ ਸੰਬੰਧ ਪ੍ਰਤੀ ਕਈ ਮਤਭੇਦ ਵੀ ਹੈਗੇ। ਇੱਕ ਮਤ ਅਨੁਸਾਰ ਇਹਨਾਂ ਵੇਦਾਂ ਨੂੰ ਦੋ ਭਾਗਾਂ ਦੇ ਵਿੱਚ, ਯਾਨੀ ਕਿ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ, ਸੰਹਿਤਾ ਅਤੇ ਬ੍ਰਾਹਮਣਾ। ਸੰਹਿਤਾ ਵੇਦਾਂ ਦੇ ਮੰਤਰ ਭਾਗ ਨੇ ਜਿਹੜੇ ਉਹਨਾਂ ਨੂੰ ਕਹਿੰਦੇ ਆ। ਇਹਨਾਂ ਮੰਤਰਾਂ ਜਾਂ ਭਾਗਾਂ ਤੇ ਹੋਈਆਂ ਟਿੱਪਣੀਆਂ ਨੇ ਜਿਹੜੀਆਂ ਕਮੈਂਟ ਜਾਂ ਕਮੈਂਟਰੀਜ਼ ਹੋਈ ਹੈ ਜਿਹੜੀ, ਉਹਨਾਂ ਨੂੰ ਬ੍ਰਾਹਮਣਾ ਕਹਿੰਦੇ।
ਹੁਣ ਬ੍ਰਾਹਮਣਾਂ ਵੀ ਅੱਗੇ ਦੋ ਪ੍ਰਕਾਰ ਦੀਆਂ, ਆਰਿਆਨਕਾ ਅਤੇ ਉਪਨਿਸ਼ਦ। ਹੁਣ ਉਪਨਿਸ਼ਦ ਵੇਦਾਂ ਦੇ ਦਾਰਸ਼ਨਿਕ ਭਾਗ ਦਾ ਨਾਮ ਹੈ ਤੇ ਦੂਜੇ ਸ਼ਬਦਾਂ ਵਿੱਚ ਵੇਦਾਂ ਦੇ ਦਾਰਸ਼ਨਿਕ ਪੱਖ ਦਾ ਜਿਹੜਾ ਅਧਿਐਨ ਹੈ ਉਹ ਉਪਨਿਸ਼ਦ ਕਹਿਲਾਉਂਦਾ, ਜਿਸ ਨੂੰ ਜਾਂ ਜਿਸ ਸਾਧ ਸੰਤੂ ਜਾਂ ਕੋਈ ਸਾਧ ਸਾਧੂ ਸੰਤ ਸੀ ਜਿਹੜੇ, ਜਾਂ ਆਚਾਰਿਆ ਰਾਹੀਂ ਜਾਂ ਉਚਾਰੀਆ ਲੋਕ ਸੀ ਜਿਹੜੇ, ਉਹਨਾਂ ਦੇ ਰਾਹੀਂ ਇਸ ਦਾ ਅਧਿਐਨ ਜਾਂ ਟਿੱਪਣੀਆਂ ਕੀਤੀਆਂ ਗਈਆਂ ਜਿਹਦੇ ਤੇ ਜੋ ਵਿਚਾਰ ਚਰਚਾ ਉਹਨਾਂ ਨੇ ਕੀਤੀ ਸੀ, ਉਸ ਦੇ ਨਾਮ ਤੇ ਉਸ ਉਪਨਿਸ਼ਦ ਦਾ ਨਾਮ ਰੱਖਿਆ ਗਿਆ। ਇਹਨਾਂ ਉਪਨਿਸ਼ਦਾਂ ਦੀ ਗਿਣਤੀ ਇੱਕ ਸੌ ਅੱਠ ਦੱਸੀ ਗਈ ਹੈ, ਪਰ ਇਹਨਾਂ ਵਿੱਚੋਂ ਜਿਹੜੇ ਬਾਰਾਂ ਨੇ ਉਹ ਲਗਭਗ ਜ਼ਿਆਦਾ ਮਹੱਤਵਪੂਰਨ ਨੇ। ਵੈਸੇ ਵੇਦ ਜਿਹੜਾ ਉਹ ਰਿਗ ਵੇਦ ਹੀ ਸੀ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ ਨਾ, ਬਾਕੀ ਇਤਿਹਾਸਕਾਰਾਂ ਨੇ ਵੀ ਨਾਮ ਦਿੱਤੇ ਹੋ ਸਕਦੇ ਆ। ਕੋਈ ਰਿਗਵੇਦ ਹੀ ਦੁਨੀਆ ਦਾ ਪੁਰਾਣਾ ਸਾਹਿਤ ਜਿਹੜਾ ਉਹ ਮੰਨਿਆ ਜਾਂਦਾ। ਬਾਕੀ ਜਿਹੜੇ ਸੀ ਉਹ ਫਿਰ ਸਮਾਂ ਜਿਵੇਂ ਜਿਵੇਂ ਚੱਲਦਾ ਰਿਹਾ, ਉਹ ਸਾਹਿਤਕਾਰਾਂ ਦੇ ਨੇ ਜਾਂ ਆਪਣੇ ਜਿਹੜੇ ਇਤਿਹਾਸਕਾਰ ਸੀ, ਹਿਸਟੋਰੀਅਨ, ਉਹਨਾਂ ਦੇ ਮਤਲਬ ਜਿਹੜੀ ਸੀ ਉਹ ਮੰਨੇ ਜਾਂਦੇ। ਹੁਣ ਮਹਾਕਾਵੀ ਕਾਲ ਜਿਹੜਾ ਸੀ ਐਪਿਕ ਪੀਰੀਅਡ, ਇਹ ਛੇ ਸੌ ਬੀ ਸੀ ਤੇ ਜਿਹੜਾ ਜਾਂ ਦੋ ਸੌ ਏ ਡੀ ਜਿਹੜਾ ਉਹਦੇ ਮੰਨੇ ਜਾਂਦੇ। ਹੁਣ ਪੁਰਾਤਨ ਵਰਗ ਦੇ ਦੂਸਰੇ ਕਾਲ ਨੂੰ ਅਸੀਂ ਦੁਬੀ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ, ਕਿਉਂਕਿ ਇਸ ਨਾਲ ਕਾਲ ਵਿੱਚ ਜਿਵੇਂ ਰਮਾਇਣ ਅਤੇ ਮਹਾਭਾਰਤ ਦੇ ਇਲਾਵਾ ਭਾਰਤੀ ਦਰਸ਼ਨ ਦੇ ਜਿਹੜੇ ਅਵੈਦਿਕ ਸਿਧਾਂਤ ਵੀ ਪ੍ਰਫੁੱਲਤ ਹੋਏ ਸੀ। ਪਰ ਜਿਹੜੀ ਰਮਾਇਣ, ਮਹਾਭਾਰਤ ਇਹ ਨਾ ਕੇਵਲ ਭਾਰਤੀ ਸੰਸਕ੍ਰਿਤੀ ਅਤੇ ਸਾਹਿਤ ਵਿੱਚ ਇੱਕ ਮਿਸਾਲ ਬਣੇ, ਬਲਕਿ ਇਹ ਦੁਨੀਆ ਦੇ ਇਤਿਹਾਸ ਵਿੱਚ ਵੀ ਇੱਕ ਵਿਸ਼ਾਲ ਘਟਨਾਵਾਂ ਦਾ ਦਾ ਜਿਹੜਾ ਲਿਖਤ ਰੂਪ ਸੀ ਉਹਦੇ ਵਿੱਚ ਇਹ ਮਾਣ ਪਾਉਂਦੇ ਆ। ਹੁਣ ਰਮਾਇਣ ਅਤੇ ਮਹਾਭਾਰਤ ਇਹ ਦੋਵੇਂ ਦੁਨੀਆ ਦੇ ਸਭ ਤੋਂ ਵੱਡੇ ਕਾਵਿ ਕਾਵਿ ਰੂਪ ਗ੍ਰੰਥ ਆ, ਇਹ ਜਿਨ੍ਹਾਂ ਦੇ ਵਿੱਚ ਇਤਿਹਾਸ ਦੀਆਂ ਦੋ ਪ੍ਰਮੁੱਖ ਘਟਨਾਵਾਂ ਦਾ ਵਿਸਥਾਰ ਪੂਰਵਕ ਵਰਣਨ ਸ਼ਾਮਲ ਹੈ। ਬੇਸ਼ੱਕ ਇਹਨਾਂ ਦੇ ਕਾਲ ਬਾਰੇ ਕੁਝ ਨਿਸ਼ਚਿਤ ਨਹੀਂ, ਯਾਨੀ ਕਿ ਸਮਾਂ ਕਦੋਂ ਹੋਏ ਨੇ ਇਹਦੇ ਬਾਰੇ ਕੋਈ ਪੱਕਾ ਨਹੀਂ ਪਤਾ, ਪਰ ਫਿਰ ਵੀ ਜੋ ਇਹ ਮਿਲਦੇ ਨੇ ਸਾਨੂੰ ਹਵਾਲੇ ਛੇ ਸੌ ਬੀ ਸੀ ਤੋਂ ਦੋ ਸੌ ਏ ਡੀ ਤੱਕ ਦਾ ਅੱਠ ਸੌ ਸਾਲਾਂ ਦਾ ਸਮਾਂ ਇਹਨਾਂ ਘਟਨਾਵਾਂ ਦਾ ਅਨੁਮਾਨ ਦਿੰਦਾ ਹੈ, ਇੱਕ ਅਨੁਮਾਨ ਦੇ ਆਧਾਰ ਤੇ। ਰਮਾਇਣ ਰਮਾਇਣ ਜ਼ਿਆਦਾ ਤੌਰ ਤੇ ਮਹਾਂਰਿਸ਼ੀ ਵਾਲਮੀਕੀ ਰਾਹੀਂ ਸ਼੍ਰੀ ਰਾਮ ਜੀ ਦੇ ਜੀਵਨ ਕਾਲ ਦੀ ਕਥਾ ਹੈ, ਜਿਸ ਵਿੱਚ ਉਸ ਸਮੇਂ ਦੀ ਸਮਾਜਿਕ, ਰਾਜਨੀਤਿਕ ਪਰਿਸਥਿਤੀਆਂ ਦੇ ਇਲਾਵਾ ਜਿਹੜੇ ਪ੍ਰਮੁੱਖ ਪੁਰਸ਼ਾਂ ਸੀ ਸ਼੍ਰੀ ਰਾਮ ਅਤੇ ਰਾਵਣ ਦੇ ਵਿਰੋਧੀ ਚਰਿੱਤਰਾਂ ਦਾ ਪ੍ਰਗਟਾਵਾ ਕੀਤਾ ਗਿਆ। ਹੁਣ ਦਾਰਸ਼ਨਿਕ ਦ੍ਰਿਸ਼ਟੀ ਤੋਂ ਇਸ ਵਿੱਚ ਬਹੁ ਦੇਵਤਾਵਾਦ ਅਤੇ ਅਵਤਾਰਵਾਦ ਦਾ ਗਿਆਨ ਹੁੰਦਾ ਹੈ। ਇਸ ਤਰ੍ਹਾਂ ਇਹ ਨੀਤੀ ਪੱਖੋਂ ਸ਼੍ਰੀ ਰਾਮ, ਸੀਤਾ, ਲਵ ਕੁਸ਼ ਦੇ ਚਰਿੱਤਰ ਵੀ ਮਨੁੱਖਤਾ ਲਈ ਇੱਕ ਮਿਸਾਲ ਬਣਦੇ ਹਨ। ਬਾਅਦ 'ਚ ਆ ਗਿਆ ਮਹਾਭਾਰਤ। ਮਹਾਭਾਰਤ ਮਹਾਰਿਸ਼ੀ ਵੇਦ ਵਿਆਸ ਰਾਹੀਂ ਲਿਖਤ ਇੱਕ ਮਹਾਨ ਕਾਵਿ ਗ੍ਰੰਥ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਅਤੇ ਲੰਮੇ ਸਮੇਂ ਦੀ ਲੜਾਈ ਦਾ ਵਰਣਨ ਕੀਤਾ ਮਿਲਦਾ। ਕੁਝ ਵਿਗਿਆਨਕ ਦ੍ਰਿਸ਼ਟੀ ਤੋਂ ਇਸ ਵਿੱਚ ਵੀ ਬਹੁ ਦੇਵਤਾਵਾਦ ਦਾ ਵਰਣਨ ਮਿਲਦਾ ਹੈ। ਇਸ ਤੋਂ ਇਲਾਵਾ ਇਸ ਦਾ ਇੱਕ ਪ੍ਰਮੁੱਖ ਭਾਗ ਜਿਵੇਂ ਸ਼੍ਰੀਮਤੀ ਭਗਵਦ ਗੀਤਾ ਨੈਤਿਕ ਅਤੇ ਦਾਰਸ਼ਨਿਕ ਦ੍ਰਿਸ਼ਟੀ ਤੋਂ ਬਹੁਤ ਹੀ ਮਹੱਤਵਪੂਰਨ ਹੈ। ਮਹਾਭਾਰਤ ਦੇ ਵਿਸ਼ਾਲ ਯੁੱਧ ਵਿੱਚ ਸ਼੍ਰੀ ਕ੍ਰਿਸ਼ਨ ਭਗਵਾਨ ਰਾਹੀਂ ਅਰਜੁਨ ਨੂੰ ਲੜਾਈ ਲਈ ਪ੍ਰੇਰਿਤ ਕਰਨ ਸੰਬੰਧੀ ਦਿੱਤੇ ਉਪਦੇਸ਼ ਨੂੰ ਗੀਤਾ ਕਿਹਾ ਜਾਂਦਾ ਹੈ, ਜਿਸ ਵਿੱਚ ਜਿੱਥੇ ਉਹ ਸਵੈ ਧਰਮ, ਨਿਸ਼ਕਾਮ ਕਰਮ, ਲੋਕ ਸੰਗ੍ਰਹਿ ਅਤੇ ਮੋਕਸ਼ ਦੀ ਵਿਆਖਿਆ, ਯਾਨੀ ਕਿ ਮੁਕਤੀ ਦੀ ਵਿਆਖਿਆ ਕਰਦੇ ਹਨ, ਉੱਥੇ ਹੀ ਉਹ ਆਪਣੇ ਵਿਰਾਟ ਰੂਪ ਨਾਲ ਇੱਕ ਤੱਤਵਾਦ ਦਾ ਵਿਚਾਰ ਵੀ ਸਥਾਪਿਤ ਕਰਦੇ ਹਨ। ਇਸ ਤੋਂ ਇਲਾਵਾ ਉਹ ਮਨੂ ਰਾਹੀਂ ਚਲਾਈ ਪੁਰਸ਼ਾਰਥ, ਵਰਣ, ਆਸ਼ਰਮ ਧਰਮ ਦੀ ਪ੍ਰਥਾ ਨੂੰ ਵੀ ਉਤਸ਼ਾਹਿਤ ਕਰਦੇ ਹਨ। ਸ਼੍ਰੀਮਦ ਭਗਵਤ ਗੀਤਾ ਦਾ ਦਰਸ਼ਨ ਦੇ ਖੇਤਰ ਵਿੱਚ ਇੱਕ ਤੱਤ ਵਿਗਿਆਨ ਅਤੇ ਨੀਤੀ ਸ਼ਾਸਤਰ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਮਤਲਬ ਜਿਹੜਾ ਮੁੱਲਵਾਨ ਇੱਕ ਗ੍ਰੰਥ ਹੈਗਾ। ਉਹ ਨੀਤੀ ਦੀ ਗੱਲ ਕੀਤੀ ਗਈ ਉੱਥੇ, ਨੀਤੀ ਸ਼ਾਸਤਰ ਦੀ ਤੇ ਤੱਤ ਵਿਗਿਆਨ ਦੀ ਗੱਲ ਕੀਤੀ ਗਈ। ਅਵੈਦਿਕ ਪ੍ਰਣਾਲੀਆਂ, ਇਹਦੇ ਵਿੱਚ ਇਹ ਜਿਹੜਾ ਸਮਾਂ ਸੀ ਭਾਰਤੀ ਦਰਸ਼ਨ ਦੀਆਂ ਅਵੈਦਿਕ ਪ੍ਰਣਾਲੀਆਂ ਨੂੰ ਵੀ ਰੱਖਿਆ ਗਿਆ। ਵੈਦਿਕ ਜਿਹੜੀਆਂ ਪ੍ਰਣਾਲੀਆਂ ਤੇ ਨਾਸਤਿਕ ਪ੍ਰਣਾਲੀਆਂ ਜਿਵੇਂ ਚਾਰਵਾਕ, ਬੁੱਧ, ਜੈਨ, ਜਿਨ੍ਹਾਂ ਪ੍ਰਣਾਲੀਆਂ ਵਿੱਚ ਵਰਣਨ ਆਪਾਂ ਕੱਲ੍ਹ ਨੂੰ ਕਰਾਂਗੇ। ਅੱਜ ਇੰਨਾ ਹੀ। ਕੱਲ੍ਹ ਨੂੰ ਆਪਾਂ ਕਾਲ ਸੂਤਰ, ਮੱਧਕਾਲੀ ਵਰਗ ਦੇ ਵਿੱਚ ਆਉਣ ਵਾਲੇ ਜਿਵੇਂ ਵੇਦਾਂ ਦੇ ਵਿੱਚ ਪਰਮ ਸ਼ਕਤੀ ਪੁਰਸ਼ ਜਾਂ ਵੈਸ਼ਨਵ ਮਤ, ਸ਼ਿਵ ਮਤ, ਸ਼ਕਤੀ ਮਤ ਵਗੈਰਾ ਜੋ ਵੀ ਚੈਤਨਿਆ ਜਾਂ ਕੋਈ ਸਿੱਖ ਮਤ ਸੀ, ਇਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।